ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਨਵੇਂ ਪੇਪਰਾਂ ਬਾਰੇ, ਗੱਲਬਾਤ ਕਰਾਂਗੇ ਕੀ ਪ੍ਰੋਸੈਸ ਚੱਲੂਗਾ। ਇੱਕ ਗੁੱਡ ਨਿਊਜ਼ ਆਈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਤੇ ਇੱਕ ਜਿਹੜੀ ਆ ਏਜੰਟਾਂ ਵਾਸਤੇ ਬੈਡ ਨਿਊਜ਼ ਆਈ ਆ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡੈਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਤੀਜੇ ਨੰਬਰ 'ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ ਇੱਕ ਗਰੁੱਪ ਬਣਾਇਆ ਵਾ WhatsApp ਦੇ ਉੱਤੇ, ਤੇ ਜੇਕਰ ਤੁਸੀਂ ਐਡ ਹੋਣਾ ਚਾਹੁੰਦੇ ਜੇ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਆਪਾਂ ਤੁਹਾਨੂੰ ਆਪੇ ਹੀ ਐਡ ਕਰ ਲਾਂਗੇ, ਤੁਹਾਨੂੰ ਲਿੰਕ ਸੈਂਡ ਕਰ ਦਾਂਗੇ ਗਰੁੱਪ ਦਾ, ਤਾਂ ਜੋ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਉਸ ਗਰੁੱਪ ਵਿੱਚ ਆਪਾਂ ਗੱਲਬਾਤ ਕਰ ਲੈਂਦੇ ਹਾਂ ਸਾਰੇ ਟੌਪਿਕਾਂ ਬਾਅਦ, ਜੇ ਤੁਸੀਂ ਕੋਈ ਸਵਾਲ ਸੂਲ ਪੁੱਛਦੇ ਤੁਹਾਨੂੰ ਜਵਾਬ ਮਿਲ ਜਾਂਦਾ ਉਸ ਗਰੁੱਪ ਵਿੱਚੋਂ ਵੀ। ਲਓ ਜੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਏਜੰਟਾਂ ਵਾਲੀ ਗੱਲ ਕਰਦੇ ਹਾਂ। ਸਰਕਾਰ ਇਸ ਵਾਰ ਬਹੁਤ ਜ਼ਿਆਦਾ ਸਖਤ ਹੋਈ ਪਈ ਹੈ, ਰੂਡ ਹੋਈ ਪਈ ਹੈ। ਇਸ ਵਾਰ ਸਰਕਾਰ ਨੇ ਕੀ ਕੀਤਾ ਵਾ, ਸਰਕਾਰ ਨੂੰ ਲੱਗਾ ਪਤਾ ਇਸ ਚੀਜ਼ ਦਾ ਕਿ ਜਿਹੜੇ ਏਜੰਟ ਵਾ ਉਹ ਏਜੰਟੀ ਕਰਕੇ ਮਤਲਬ ਕਿ ਪੈਸੇ ਲੈ ਕੇ ਬੰਦੇ ਸੱਦਦੇ ਆ, ਮਤਲਬ ਕਿ ਬੰਦਿਆਂ ਦੀ ਸਮਗਲਿੰਗ ਕਰਦੇ ਆ, ਕਿ ਆਪਾਂ ਜੇ ਸਪਸ਼ਟ ਸ਼ਬਦਾਂ ਦੇ ਵਿੱਚ ਆਪਾਂ ਕਹੀਏ ਕਿ ਬੰਦਿਆਂ ਦੀ ਸਮਗਲਿੰਗ ਕਰਦੇ ਆ, ਕਿ ਪੇਪਰ ਖੋਲ੍ਹਦੇ ਆ, ਉਹ ਪੇਪਰ ਭਰਵਾਉਂਦੇ ਆ, ਪਰ ਫ੍ਰੀ ਨਹੀਂ ਪੇਪਰ ਭਰਵਾਉਂਦੇ, ਪੈਸੇ ਲੈ ਕੇ ਪੇਪਰ ਭਰਵਾਉਂਦੇ ਆ। ਨੋਰਮਲੀ ਗੱਲ ਆ, ਸਾਰੇ ਏਜੰਟ ਵਾ ਜਿਹੜੇ ਉਹ ਪੇਪਰ ਜਿਹੜੇ ਆ ਉਹ ਪੈਸੇ ਲੈ ਕੇ ਹੀ ਭਰਵਾਉਂਦੇ ਆ, ਠੀਕ ਆ। ਅਤੇ ਇਹ ਗੱਲ ਲੱਗੀ ਹੈ ਪਤਾ ਸਰਕਾਰ ਨੂੰ, ਜਿਸ ਕਰਕੇ ਸਰਕਾਰ ਨੇ ਇੱਥੇ ਇਟਲੀ ਵਿੱਚ ਬੜੇ ਹੀ ਏਜੰਟ ਹੈਗੇ ਆ ਜਿਨ੍ਹਾਂ ਨੂੰ ਮਤਲਬ ਕਿ ਕੁਝ ਤਾਂ ਫੜੇ ਗਏ ਆ, ਕੁਝ ਕਈਆਂ ਨੂੰ ਫੜ ਲਿਆ, ਅਤੇ ਕਈਆਂ ਦੀ ਉਹਨਾਂ ਨੇ ਜਿਹੜੀ ਵਾ ਹੁਣ ਇਹ ਆਪਾਂ ਕਹਿ ਲਈਏ ਕਿ ਦੂਜੀ ਕਰਨੀ ਸ਼ੁਰੂ ਕੀਤੀ ਆ, ਜਾਂਚ ਕਰਨੀ ਸ਼ੁਰੂ ਕੀਤੀ ਆ, ਗੱਲਾਂ ਪਤਾ ਕਰਨੀਆਂ ਸ਼ੁਰੂ ਕੀਤੀਆਂ ਵਾ ਕਿ ਕੀ ਪ੍ਰੋਸੈਸ ਵਾ, ਕਿਉਂ ਮਤਲਬ ਕਿ ਕਿਹੜੇ ਕਿਹੜੇ ਬੰਦੇ ਨੇ ਪੈਸੇ ਲੈ ਕੇ ਸੱਦਿਆ ਵਾ। ਇਹ ਇਕੱਲੀ ਮੈਂ 2024 ਵਾਲੇ ਪੇਪਰਾਂ ਦੀ ਗੱਲ ਨਹੀਂ ਕਰ ਰਿਹਾ, ਜਿਨ੍ਹਾਂ ਨੇ 2022 ਵਿੱਚ 23 ਵਿੱਚ ਪੇਪਰ ਭਰੇ ਸੀ ਉਹਨਾਂ ਦੀ ਵੀ ਮੈਂ ਗੱਲ ਕਰ ਲਿਆ ਵਾ। ਉਹ ਪਿਛਲੇ ਵੀ ਪ੍ਰੋਸੈਸ ਜਿਹੜਾ ਵਾ ਸਰਕਾਰ ਹੁਣ ਜਿਹੜੀ ਆ ਚੈੱਕ ਕਰ ਰਹੀ ਹੈ। ਸਰਕਾਰ ਇਸ ਵਾਰ ਬਹੁਤ ਜ਼ਿਆਦਾ ਸਖਤ ਹੋਈ ਪਈ ਆ, ਜਿਸ ਕਰਕੇ ਜਿਹੜੇ ਵੀਰ ਭਰਾ ਨੇ ਪੇਪਰ ਭਰੇ ਸੀ ਪਹਿਲਾਂ, ਕਿਉਂਕਿ ਪਹਿਲੀ ਗੱਲ ਕੀ ਹੋਈ, ਸਭ ਤੋਂ ਪਹਿਲਾਂ ਸੀ ਕਿ ਇੱਕ ਜਿਹੜੇ ਏਜੰਟਾਂ ਨੇ ਕੀ ਕੀਤਾ, ਐਂਟਰੀ ਬੜੀ ਬੰਦਿਆਂ ਦੀ ਕਰਾਈ ਅਤੇ ਪੇਪਰ ਕਿਸੇ ਦੇ ਨਹੀਂ ਬਣਵਾ ਕੇ ਦਿੱਤੇ। ਇਸ ਗੱਲ ਤੋਂ ਸਰਕਾਰ ਨੂੰ ਬੜਾ ਜ਼ਿਆਦਾ ਮਤਲਬ ਕਿ ਸ਼ੱਕ ਪਿਆ ਇਸ ਚੀਜ਼ ਦੇ ਉੱਤੇ। ਦੂਜੀ ਗੱਲ, ਜਿਹੜੇ ਬਣਵਾਉਂਦੇ ਸੀ, ਕਿਉਂਕਿ ਨੋਰਮਲੀ ਗੱਲ ਵਾ, ਪੇਪਰ ਪਹਿਲਾਂ ਭਰਨ ਲੱਗਿਆ ਪੈਸੇ ਲੱਗਦੇ ਸੀ, ਉਸ ਤੋਂ ਬਾਅਦ ਜਦੋਂ ਨਿਕਲ ਜਾਂਦੇ ਸੀ ਉਦੋਂ ਪੈਸੇ ਏਜੰਟ ਲੈਂਦੇ ਸੀ। ਫਿਰ ਇੱਥੇ ਆਉਂਦੇ ਸੀ, ਇੱਥੇ ਆਣ ਕੇ ਪੱਕੇ ਹੁੰਦੇ ਸੀ ਬੰਦੇ, ਅਤੇ ਉਸ ਤੋਂ ਬਾਅਦ ਫਿਰ ਦੂਜਾ ਇਹ ਏਜੰਟ ਪੈਸੇ ਲੈਂਦੇ ਸੀ। ਕਿਉਂਕਿ ਇੱਦਾਂ ਹੀ ਪਿੱਛੇ ਵੀ ਇੱਕ ਆਪਣਾ ਜਿਹੜਾ ਵੀਰ, ਉਹਨੂੰ ਕੰਮ ਕੁੰਮ ਨਹੀਂ ਮਿਲਿਆ, ਜਿਹੜਾ ਮਾਲਕ ਆ ਉਹਨੂੰ ਮਾਰ ਕੇ ਸੁੱਟ ਗਿਆ ਬਾਅਦ 'ਚ। ਇੱਦਾਂ ਹੀ ਹੁਣ ਆਪਣਾ ਇੱਕ ਹੋਰ ਵੀਰ ਹੈਗਾ ਵਾ ਇੰਡੀਅਨ, ਉਹਨੇ ਆਪਣੇ ਸੁਸਾਈਡ ਆਪਣੇ ਆਪ ਹੀ ਕਰ ਲਿਆ। ਉਹਨੂੰ ਕਿਤੇ ਕੰਮ ਕੁੰਮ ਨਹੀਂ ਲੱਭਾ, ਉਹ ਆਇਆ ਪੇਪਰਾਂ 'ਤੇ ਅਤੇ ਏਜੰਟਾਂ ਨੇ ਤੰਗ ਤੁੰਗ ਕੀਤਾ ਉਹਨੂੰ ਕਿਤੇ ਅਤੇ ਉਹਨੇ ਸੁਸਾਈਡ ਕਰ ਲਿਆ ਆਪ, ਠੀਕ ਆ। ਇੱਦਾਂ ਦੀਆਂ ਘਟਨਾਵਾਂ ਹੋਣ, ਏਜੰਟਾਂ ਨੇ ਇੱਦਾਂ ਬੜੇ ਹੀ ਬੰਦਿਆਂ ਨੂੰ ਤੰਗ ਕੀਤਾ। ਚਲੋ ਕਈ ਤਾਂ ਚਲੋ ਉਦੋਂ ਮਤਲਬ ਕਿ ਸਮਝ ਜਾਂਦੇ ਆ, ਮਤਲਬ ਕਿ ਆਪਾਂ ਕਹਿ ਲਈਏ ਕਿ ਵੇਟ ਕਰਕੇ ਪੇਪਰ ਬਣਵਾ ਲੈਂਦੇ ਆ, ਪੈਸੇ ਦੇ ਕੇ, ਗੱਲਾਂ ਬਾਤਾਂ ਕਰਾ ਕੇ। ਪਰ ਕਈ ਹੁੰਦੇ ਆ ਘਬਰਾ ਜਾਂਦੇ ਆ, ਜਿਵੇਂ ਹੁਣ ਪਿੱਛੇ ਜਿਹੇ ਆਪਣਾ ਜਿਹੜਾ ਵੀਰ ਇੱਕ ਹੈਗਾ ਸੀ, ਉਹ ਵੀ ਇੱਦਾਂ ਹੀ ਮਤਲਬ ਕਿ ਉਹਨੂੰ ਕੰਮ ਕੁੰਮ ਨਹੀਂ ਮਿਲਿਆ, ਉਹਦਾ ਨਹੀਂ ਸੂਤਰ ਆਇਆ ਅਤੇ ਉਹ ਫਿਰ ਹਾਰ ਕੇ ਉਹਨੇ ਸੁਸਾਈਡ ਹੀ ਕਰ ਲਿਆ, ਠੀਕ ਹੈ। ਬੜੀ ਮਤਲਬ ਕਿ ਦੁੱਖ ਭਰੀ, ਪਹਿਲਾਂ ਵੀ ਪਿੱਛੇ ਵੀ ਇੱਕ ਹੋਈ ਸੀ ਅਤੇ ਹੁਣ ਫਿਰ ਇੱਦਾਂ ਹੀ ਹੋਇਆ ਵਾ ਵੀਰ ਨਾਲ ਆਪਣੇ ਨਾਲ ਇੱਕ ਨਾਲ। ਇਸ ਕਰਕੇ ਸਰਕਾਰ ਜਿਹੜੀ ਵਾ ਹੁਣ ਬੜੇ ਕਦਮ ਇਹਨਾਂ ਨੇ ਚੁੱਕਣੇ ਵਾ ਕਿ ਜਿਹੜਾ ਵਾ ਆਪਾਂ ਏਜੰਟਾਂ ਵਾਲਾ ਕੰਮ ਜਿਹੜਾ ਤਕਰੀਬਨ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਖਤਮ ਕਰ ਹੀ ਦੇਣਾ ਵਾ, ਕਿ ਜਿਹੜੇ ਪੈਸੇ ਜਿਹੜੇ ਆ ਏਜੰਟਾਂ ਨੂੰ ਘੱਟ ਤੋਂ ਘੱਟ ਦਿੱਤੇ ਜਾਣ, ਮਤਲਬ ਕਿ ਜਿਹੜੇ ਪੇਪਰ ਵਾ ਉਹ ਬਿਨਾਂ ਪੈਸਿਆਂ ਤੋਂ ਭਰੇ ਜਾਣ। ਵੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਵਿੱਚ ਸਰਕਾਰ ਕੀ ਨਵੇਂ ਕਾਨੂੰਨ ਲੈ ਕੇ ਆਉਂਦੀ ਆ, ਤਾਂ ਜੋ ਜਿਹੜੇ ਵੀਰ ਭਰਾ ਆ ਉਹ ਪੇਪਰ, ਮਤਲਬ ਕਿ ਨੋਰਮਲੀ ਗੱਲ ਜਿਹੜਾ ਵੀਜ਼ਾ ਹੁੰਦਾ ਵਾ ਉਹ ਤਾਂ ਇੱਕ ਹਿਸਾਬ ਦਾ ਆਪਾਂ ਫਰੀ ਹੁੰਦਾ ਕਹਿ ਲਈਏ, ਕਿ ਥੋੜ੍ਹੇ ਮੋਟੇ ਪੈਸੇ ਲੱਗਦੇ ਆ, ਜਿਹੜੀ ਟਿਕਟ ਲੱਗਦੀ ਆ, ਜਿਹੜੇ ਮਾੜੇ ਮੋਟੇ ਸਰਕਾਰੀ ਫੀਸ ਹੁੰਦੀ ਆ। ਉਸ ਤੋਂ ਬਾਅਦ ਜਿਹੜੇ ਬਾਕੀ ਉਹ ਸਾਰੇ ਏਜੰਟ ਹੀ ਬਚਾਉਂਦੇ ਆ ਪੈਸੇ। ਇਸ ਕਰਕੇ ਵੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਕਰਦੇ ਆ, ਕਿਉਂਕਿ ਏਜੰਟਾਂ ਵਾਸਤੇ, ਕਿਉਂਕਿ ਹੁਣ ਇੱਕ ਹੋਰ ਗੱਲ ਆ, ਹੁਣ ਉਹਨਾਂ ਨੇ ਇਸ ਵਾਰ ਜਿਹੜੇ ਪੇਪਰ ਭਰਵਾ ਲਏ ਆ, ਦੋ ਫਾਈਲਾਂ ਜਿਹੜੀ ਰੈਡੀ ਕਰਾਈਆਂ ਵਾ, ਇਹ 2 ਮਹੀਨੇ ਪਹਿਲਾਂ ਕਰਾਉਣ ਦਾ ਵੀ ਕਾਰਨ ਇਹੋ ਹੀ ਆ ਕਿ ਉਹਨਾਂ ਨੇ 2 ਮਹੀਨਿਆਂ ਵਿੱਚ ਕੀ ਕਰਨਾ ਵਾ, ਹੁਣ ਜਿਹੜਾ ਆਪਣਾ ਦਸੰਬਰ ਜਾਣ ਦਿਆ ਵਾ ਅਤੇ ਜਨਵਰੀ ਜਾਣੀ ਵਾ, ਇਹਨਾਂ ਨੇ 2 ਮਹੀਨਿਆਂ ਵਿੱਚ ਕੀ ਕਰਨਾ ਵਾ, ਕੰਟਰੋਲ ਕਰਨਾ ਕਿ ਜਿਹੜੇ ਮਾਲਕ ਕੋਲੋਂ ਪੇਪਰ ਭਰਾਏ ਆ, ਇਹ ਮਾਲਕ ਨੂੰ ਸੱਚੀ ਬੰਦੇ ਦੀ ਲੋੜ ਵਾ, ਇਹਨੇ ਪਹਿਲਾਂ ਕੋਈ ਬੰਦਾ ਸੱਦਿਆ ਵਾ, ਉਹਦੇ ਨਾਲ ਕੀ ਟਰੀਟਮੈਂਟ ਕੀਤਾ, ਮਤਲਬ ਕਿ ਉਹਨੂੰ ਪੇਪਰ ਬਣਵਾ ਕੇ ਦਿੱਤੇ ਆ ਜਾਂ ਨਹੀਂ ਬਣਵਾ ਕੇ ਦਿੱਤੇ। ਜੇਕਰ ਤਾਂ ਉਹਨੇ ਪੇਪਰ ਨਹੀਂ ਬਣਵਾ ਕੇ ਦਿੱਤੇ, ਫਰੋਡ ਰਿਹਾ ਵਾ, ਅਤੇ ਫਿਰ ਉਹਦੇ ਪੇਪਰ ਦੁਬਾਰਾ ਤੋਂ ਹੁਣ ਨਹੀਂ ਭਰੇ ਜਾਣੇ, ਮਤਲਬ ਕਿ ਉਹ ਮਾਲਕ ਤੋਂ ਬਾਅਦ ਵਿੱਚ ਪੇਪਰ ਨਹੀਂ ਭਰ ਸਕਦਾ। ਇਸ ਕਰਕੇ ਉਹਨਾਂ ਨੇ 2 ਮਹੀਨੇ ਦਾ ਟਾਈਮ ਲਿਆ ਕਿ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ। ਇਸ ਵਾਰ ਕੀ ਹੋਊਗਾ ਕਿ ਜਿਹਦੇ ਵੀ ਇੱਦਾਂ ਪੇਪਰ ਭਰੇ ਜਾਣਗੇ, ਉਹਦਾ ਪੇਪਰ ਨਿਕਲਣ ਦੇ ਵੀ ਚਾਂਸ ਹੋਣਗੇ ਅਤੇ ਉਹਨੂੰ ਜਿਹੜਾ ਵਾ ਮਤਲਬ ਕਿ ਆਪਾਂ ਕਹਿ ਲਈਏ ਕਿ ਇੱਥੇ ਆਉਣ ਦੇ, ਆਪਾਂ ਕਹਿ ਲਈਏ ਕਿ ਕਿਉਂਕਿ ਨੋਰਮਲੀ ਗੱਲ ਵਾ, ਜੇਕਰ ਉਹਨਾਂ ਨੇ ਕਾਨੂੰਨ ਇੱਦਾਂ ਦਾ ਬਣਾਇਆ ਵਾ, ਫਿਰ ਤੁਹਾਨੂੰ ਜਿਹੜੀ ਸੰਜੋਰਨੋ ਮਿਲਣ ਦੇ ਵੀ ਚਾਂਸ ਹੈਗੇ। ਜਦੋਂ ਤੁਹਾਨੂੰ ਮਤਲਬ ਕਿ ਕੀ ਹੁੰਦਾ ਪਹਿਲਾਂ, ਕੀ ਹੁੰਦਾ ਸੀ 9 ਮੰਥ ਵਾਲੇ ਪੇਪਰਾਂ 'ਤੇ, ਕਿਉਂਕਿ ਮੈਂ ਗੁੱਡ ਨਿਊਜ਼ ਬਾਰੇ ਗੱਲ ਆਪਾਂ ਕਰ ਲੈਂਦੇ ਹਾਂ, 9 ਮੰਥ ਵਾਲੇ ਪੇਪਰਾਂ 'ਤੇ ਕੀ ਹੁੰਦਾ ਸੀ, ਜਦੋਂ ਬੰਦੇ ਨੂੰ ਸੰਜੋਰਨੋ ਮਿਲ ਜਾਂਦੀ ਸੀ, ਉਹ ਸੰਜੋਰਨੋ ਜੇਕਰ ਉਹਦੀ ਦੂਜੀ ਹੋ ਜਾਂਦੀ ਸੀ, ਐਕਸਪਾਇਰ ਹੋ ਜਾਂਦੀ ਸੀ, ਐਕਸਪਾਇਰ ਹੋਣ ਤੋਂ ਬਾਅਦ ਉਹ ਨਾ ਉਹਨੂੰ ਰੀਨਿਊ ਕਰਾ ਸਕਦਾ ਅਤੇ ਨਾ ਆਪਣੇ ਪੇਪਰ ਅਗਾਂਹ ਜਿਹੜੇ ਕੁਛ ਨਾ ਕੁਛ ਬਣਾ ਅਗਾਂਹ ਸਕਦਾ ਸੀ। ਹੁਣ ਪਰ ਉਹਨਾਂ ਨੇ ਕੀ ਕਰਤਾ ਵਾ ਕਿ ਜੇਕਰ ਇਹ ਨਵਾਂ ਰੂਲ ਜਿਹੜਾ ਕੱਢਣ ਜਾ ਰਿਹਾ ਕਿ ਜੇਕਰ ਉਹਦੀ ਸੋਜੋਰਨੋ 9 month ਵਾਲੀ ਐਕਸਪਾਇਰ ਹੋ ਜਾਂਦੀ ਹੈ, ਐਕਸਪਾਇਰ ਹੋਣ ਤੋਂ ਬਾਅਦ ਉਹਦਾ ਕੋਈ ਕੰਮ ਸੂਤਰ ਨਹੀਂ ਆਉਂਦਾ, ਉਹ ਕੀ ਕਰ ਸਕਦੇ ਆ, ਮਤਲਬ ਕਿ ਉਹਦੇ ਪੇਪਰ ਚੇਂਜ ਨਹੀਂ ਹੁੰਦੇ, ਸਾਲ ਵਾਲੇ ਪੇਪਰਾਂ ਵਿੱਚ ਚੇਂਜ ਨਹੀਂ ਹੁੰਦੇ, ਉਹ ਜਿਹੜਾ ਵਾ ਉਹਨੂੰ ਇੱਕ ਪਰਮਾਨੈਂਟ ਸੋਜੋਰਨੋ, ਜਿਹੜੀ ਪਰਮਾਨੈਂਟ ਸੋਜੋਰਨੋ ਥੋੜ੍ਹੇ ਚਿਰ ਵਾਸਤੇ ਮਿਲ ਸਕਦੀ ਆ ਕਿ ਤਾਂ ਜੋ ਓਨੇ ਚਿਰ ਵਿੱਚ ਆਪਣੇ ਉਹ ਪੱਕੇ ਪੇਪਰ ਜਿਹੜੇ ਆ ਅਪਲਾਈ ਕਰ ਸਕੇ ਅਤੇ ਉਹਦਾ ਸਾਰਾ ਕੁਛ ਜਿਹੜਾ ਪ੍ਰੋਸੈਸ ਆ ਚੱਲ ਸਕੇ। ਇਹ ਜਿਹੜੀ ਗੁੱਡ ਨਿਊਜ਼ ਨਵੀਂ ਆ ਰਹੀ ਹੈ, ਵੇਖਦੇ ਹੁਣ ਇਹ ਕਾਨੂੰਨ ਸਰਕਾਰ ਕਦੋਂ ਲੈ ਕੇ ਆਉਂਦੀ ਹੈ, ਕਦੋਂ ਇਹ ਸਾਰਾ ਕੁਛ ਅਫੀਸ਼ੀਅਲ ਤੌਰ 'ਤੇ ਗਜ਼ੇਤਾ ਓਫੀਚਾਲੇ ਵਿੱਚ ਰਿਲੀਜ਼ ਹੁੰਦਾ ਵਾ। ਪਰ ਕਿਉਂਕਿ ਇਹਦੇ ਨਾਲ ਫਾਇਦਾ ਕੀ ਹੋਣਾ ਵਾ ਕਿ ਜਿਹੜੇ ਵੀਰ ਭਰਾ ਇੱਥੇ ਬਾਅਦ ਵਿੱਚ 9 month ਵਾਲੀ ਸੋਜੋਰਨੋ ਲੈਣ ਤੋਂ ਬਾਅਦ ਵੀ ਕੱਚੇ ਰਹਿ ਜਾਂਦੇ ਸੀ, ਇੰਨੇ ਇੰਨੇ ਪੈਸੇ ਲਾ ਕੇ ਵੀ ਕੱਚੇ ਰਹਿ ਜਾਂਦੇ ਸੀ, ਉਹਨਾਂ ਵਾਸਤੇ ਫਾਇਦਾ ਵਾ ਕਿ ਜੇਕਰ ਪੇਪਰ ਨਹੀਂ ਓਪਨ ਹੁੰਦੇ, ਮਤਲਬ ਕਿ ਉਹਨਾਂ ਨੂੰ ਜਿਹੜਾ ਵਾ ਕੋਟਾ ਨਹੀਂ, ਕੋਟੇ 'ਚ ਨਾਮ ਨਹੀਂ ਆਉਂਦਾ, ਉਹ ਵੇਟ ਕਰ ਸਕਦੇ ਆ ਪਰਮਾਨੈਂਟ ਸੋਜੋਰਨੋ ਲੈ ਕੇ। ਜਿਹੜੀ ਉਹ ਪਰਮਾਨੈਂਟ ਨਹੀਂ ਕਹਿ ਤਾ, ਪਰਮਾਨੈਂਟ ਕਹਿ ਤਾ, ਟੈਂਪਰੇਰੀ ਸੋਜੋਰਨੋ ਉਹਨੂੰ ਜਿਹੜੀ ਆ ਮਿਲ ਸਕਦੀ ਵਾ। ਉਹ ਟੈਂਪਰੇਰੀ ਸੋਜੋਰਨੋ ਦੇ ਬਾਅਦ ਵਿੱਚ ਉਹ ਕੰਮ ਕਾਰ ਕਰਕੇ ਅਤੇ ਆਪਣਾ ਜਿਹੜਾ ਦਮਾਂਦਾ ਕਰ ਸਕਦਾ ਵਾ ਪੇਪਰ ਚੇਂਜ ਕਰਾਉਣ ਵਾਲਾ। ਇਹ ਨਵਾਂ ਕਾਨੂੰਨ ਕਹਿ ਰਹੇ ਆ, ਵੇਖਦੇ ਹਾਂ ਕਦੋਂ ਇਹ ਨਵਾਂ ਕਾਨੂੰਨ ਆਉਂਦਾ ਵਾ। ਪਰ ਜਿਹੜੇ ਵੀਰ ਭਰਾ ਹੁਣ ਪੇਪਰ ਭਰਾਉਂਦੇ ਆ, ਇਹ ਸਾਰੀ ਆਪਣੀ ਗੱਲਬਾਤ ਕਰਕੇ ਪੈਸੇ ਪਹਿਲਾਂ ਨਾ ਦੇ ਦਿਓ, ਪੈਸਿਆਂ ਦੀ ਗੱਲਬਾਤ ਸਾਰਾ ਕੁਛ ਕਰਨ ਤੋਂ ਬਾਅਦ ਹੀ ਪੇਪਰ ਭਰਵਾਇਓ, ਤਾਂ ਜੋ ਤੁਸੀਂ ਬਾਅਦ ਵਿੱਚ ਔਖੇ ਨਾ ਹੋਵੋ। ਮੇਰੀ ਸਲਾਹ ਤੁਹਾਨੂੰ ਇਹੋ ਹੀ ਹੋਊਗੀ। ਬਾਕੀ ਵੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਸਰਕਾਰ ਕੱਢਦੀ ਹੈ, ਕੀ ਨਵਾਂ ਸੱਪ ਕੱਢਦੀ ਹੈ। ਜਦੋਂ ਹੀ ਕੋਈ ਸੱਪ ਕੱਢੂਗੀ, ਜਦੋਂ ਕੋਈ ਨਵੀਂ ਨਿਊਜ਼ ਆਊਗੀ, ਕੋਈ ਮਤਲਬ ਕਿ ਅਫੀਸ਼ੀਅਲ ਤੌਰ 'ਤੇ ਕੋਈ ਨਿਊਜ਼ ਰਿਲੀਜ਼ ਹੋਊਗੀ, ਆਪਾਂ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਇਸ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ। ਅਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਆਪਾਂ ਤੁਹਾਨੂੰ ਗਰੁੱਪ ਵਿੱਚ ਵੀ ਐਡ ਕਰ ਲਵਾਂਗੇ, ਉੱਥੇ ਵੀ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ। ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।